Jagbani TV ਦੇਖ ਰਹੇ ਹੋ ਤੁਸੀਂ। ਤਾਂ ਵਿਧਾਨ ਸਭਾ ਦੇ ਵਿੱਚ ਅੱਜ ਨਾਭਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੇਵ ਮਾਨ ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਗਊ ਹੈ ਉਸ ਨੂੰ ਰਾਸ਼ਟਰੀ ਪੱਧਰ ਦਾ ਜਿਹੜਾ ਹੈਗਾ ਐਨੀਮਲ ਘੋਸ਼ਿਤ ਕੀਤਾ ਜਾਣਾ ਚਾਹੀਦਾ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਮਾਨ ਸਾਹਿਬ, ਤੁਸੀਂ ਅੰਦਰ ਇਹ ਮੰਗ ਰੱਖੀ ਹੈਗੀ ਹੈ, ਕਿਵੇਂ ਦੇਖਦੇ ਹੋ ਪੂਰਾ ਇਹ ਸਿਨੈਰੀਓ? ਪਿਛਲੇ ਜਿੰਨੇ ਵੀ ਲੀਡਰ ਰਹੇ ਨੇ, ਚਾਹੇ ਪੰਜਾਬ ਦਾ ਗਊ ਸੇਵਾ ਕਮਿਸ਼ਨ ਹੈ ਉਸ ਦੇ ਚੇਅਰਮੈਨ ਰਹੇ ਨੇ, ਉਹ ਵੀ ਇਹ ਲਗਾਤਾਰ ਮੰਗ ਕਰਦੇ ਨਜ਼ਰ ਆ ਰਹੇ ਸੀ।
ਬਿਲਕੁਲ ਜੀ, ਮੈਂ ਜ਼ੀਰੋ ਲੈਵਲ ਤੋਂ ਗੱਲ ਸ਼ੁਰੂ ਕਰਦਾ। ਅਸੀਂ ਰੋਜ਼ ਸੜਕਾਂ 'ਤੇ ਦੇਖਦੇ ਹਾਂ, ਦਿਨੇ ਰਾਤੀ, ਗਰਮੀ ਸਰਦੀ, ਕਿ ਸੜਕਾਂ 'ਤੇ ਜਿਹੜੀ ਮਰਜ਼ੀ ਸੜਕ 'ਤੇ ਚਲੇ ਜਾਓ, ਅਵਾਰਾ ਗਊਆਂ ਅਤੇ ਢੱਠਿਆਂ ਨੇ ਐਡਾ ਖਤਰਨਾਕ ਰੂਪ ਅਖਤਿਆਰ ਕਰ ਲਿਆ ਜੀ। ਸੜਕਾਂ ਦੇ ਵਿੱਚ ਬੈਠੇ ਹੁੰਦੇ ਆ, ਜਿਹਦੇ ਕਰਕੇ ਐਕਸੀਡੈਂਟ ਹੁੰਦੇ ਆ, ਬਹੁਤ ਸਾਰੀਆਂ ਮੌਤਾਂ ਹੁੰਦੀਆਂ ਨੇ। ਸਾਡੇ ਕੋਲ ਵੀ ਆਉਂਦੇ ਆ ਜੀ ਕਿ ਸਾਨੂੰ ਕੋਈ ਕਾਨੂੰਨ ਦੱਸ ਦਿਓ, ਸਾਨੂੰ ਮੁਆਵਜ਼ਾ ਕੋਈ ਮਿਲ ਜਾਵੇ, ਸਾਨੂੰ ਕੋਈ ਸਾਡੇ ਕੋਲ ਬਾਂਹ ਫੜ ਲਵੇ, ਸਾਡੀ ਕੋਈ ਆਵਾਜ਼ ਬੁਲੰਦ ਕਰੋ। ਸੋ ਅੱਜ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮਸਲਾ ਰੇਜ਼ ਕੀਤਾ ਕਿ ਗਊ ਮਾਤਾ ਨੂੰ ਅਸੀਂ ਗਊ ਮਾਤਾ ਕਹਿੰਦੇ ਹਾਂ ਜੀ, ਅਸੀਂ ਕਾਊ ਸੈਕਸ ਵੀ ਲੈਂਦੇ ਹਾਂ ਜੀ, ਠੀਕ ਹੈ ਜੀ, ਔਰ ਪਰ ਕਿਤੇ ਨਾ ਕਿਤੇ ਜਦੋਂ ਤੱਕ ਇਨਸਾਨ ਦੀ ਇਹ ਮਾਨਸਿਕਤਾ ਨੂੰ ਦੁਹਰਾਉਂਦਾ ਜੀ ਕੰਮ, ਕਿ ਜਦੋਂ ਤੱਕ ਤਾਂ ਗਾਂ ਦੁੱਧ ਦਿੰਦੀ ਹੈ ਉਹਦੀ ਸੇਵਾ ਕਰਦੇ ਹਾਂ, ਜਦੋਂ ਦੁੱਧ ਦੇਣਾ ਬੰਦ ਕਰ ਗਈ ਤਾਂ ਸੜਕ 'ਤੇ ਛੱਡ ਦਿੰਦੇ ਹਾਂ ਜੀ, ਅਵਾਰਾ ਖੋਲ੍ਹ ਕੇ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਮੁਨਕਰ ਹੋ ਜਾਂਦੇ ਹਾਂ ਜੀ। ਅੱਜ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਗੱਲ ਰੱਖੀ ਹੈ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਲਿਖਤੀ ਰੂਪ 'ਤੇ ਇਹ ਭੇਜੇ, ਲਿਖ ਕੇ ਇਹ ਮੰਗ ਰੱਖੇ ਕਿ ਜੀ ਪੂਰੇ ਦੇਸ਼ ਦੇ ਵਿੱਚ ਬਾਕੀ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਹਰੇਕ ਸਟੇਟ ਦੇ ਵਿੱਚ ਐਕਸੀਡੈਂਟ ਹੁੰਦੇ ਆ, ਕਿ ਗਊ ਮਾਤਾ ਦੀ ਰੱਖ ਰਖਾਅ ਲਈ ਕੋਈ ਸਖਤ ਕਾਨੂੰਨ ਬਣੇ ਔਰ ਉਹਦੇ ਲਈ ਜ਼ਿੰਮੇਵਾਰੀ ਤੈਅ ਹੋਵੇ ਕਿ ਦੁੱਧ ਪੀਣ ਤੋਂ ਪਹਿਲਾਂ ਕੌਣ ਉਹਦੀ ਸੇਵਾ ਕਰੇਗਾ, ਦੁੱਧ ਪੀਣ ਤੋਂ ਬਾਅਦ ਕੌਣ ਉਹਦੀ ਸੇਵਾ ਕਰੇਗਾ। ਇਹ ਕਾਨੂੰਨ ਸਖਤ ਬਣੇ ਤਾਂ ਕਿ ਇਨਸਾਨੀ ਜ਼ਿੰਦਗੀ ਦਾ ਬਚਾਅ ਹੋ ਸਕੇ ਔਰ ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਪੂਰੇ ਦੇਸ਼ ਦੇ ਵਿੱਚ ਹੁੰਦਾ, ਉਹ ਤੋਂ ਵੀ ਜਿਹੜਾ ਬਚਿਆ ਜਾ ਸਕੇ।
ਗਊਸ਼ਾਲਾ ਬਹੁਤ ਖੁੱਲ੍ਹੀਆਂ ਹੋਈਆਂ ਹੈਗੀਆਂ ਨੇ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਵਿੱਚ। ਇਹ ਚੀਜ਼ਾਂ ਦੇ ਲਈ ਮਿਊਨਸੀਪੈਲਿਟੀ ਦੇ ਵਿੱਚ ਟੈਕਸ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਉਹ ਦੇਣਾ ਪੈਂਦਾ ਹੈਗਾ ਤਮਾਮ ਅਲੱਗ-ਅਲੱਗ ਤਰੀਕਿਆਂ ਦੇ ਨਾਲ। ਕਿਵੇਂ ਦੇਖਦੇ ਹੋ ਫਿਰ ਤੁਸੀਂ ਕਿ ਜੇਕਰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਫਿਰ ਵੀ ਇਸ ਤਰੀਕੇ ਦਾ ਸੜਕ ਹਾਦਸੇ ਹੋ ਰਹੇ ਨੇ ਤੇ ਦੂਜੇ ਪਾਸੇ ਸਰਕਾਰ ਨੇ ਸੜਕ ਸੁਰੱਖਿਆ ਫੋਰਸ ਜਿਹੜੀ ਹੈਗੀ ਹੈ ਉਹ ਵੀ ਹੁਣ ਵਧਾਉਣ ਦੀ ਗੱਲ ਕਰ ਰਹੀ ਹੈ?
ਜੀ ਜੀ, ਦੇਖੋ ਗਊਸ਼ਾਲਾ ਹੈਗੀਆਂ ਨੇ, ਕਈ ਗਊਸ਼ਾਲਾ ਤਾਂ ਬਹੁਤ ਕਮਾਲ ਦਾ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਵਧਾਈ ਹੈ ਇਸ ਗੱਲ ਦੀ। ਉਹ ਗਊ ਮਾਤਾ ਦੀ ਵਾਕਈ ਸੇਵਾ ਸਮਝ ਕੇ ਸੇਵਾ ਕਰ ਰਹੇ। ਕਈ ਗਊਸ਼ਾਲਾ ਦੇ ਵਿੱਚ ਪ੍ਰੋਬਲਮ ਹੈ ਜੀ, ਜਿਹੜੀ ਤਾਂ ਦੁੱਧ ਦਿੰਦੀ ਹੈ ਜੀ ਗਊਸ਼ਾਲਾ 'ਚ, ਹੁਣ ਤਾਂ ਪਾਉਂਦੇ ਨੇ ਹਰਾ ਚਾਰਾ, ਜਿਹੜੀ ਨਹੀਂ ਦਿੰਦੀ ਜੀ ਜਾਂ ਢੱਠਿਆਂ ਨੂੰ ਉਹਨਾਂ ਤੂੜੀ ਦੇ ਕੇ ਸਾਰ ਦਿੰਦੇ ਆ ਜੀ, ਉੱਥੇ ਵੀ ਪੱਖਪਾਤ ਕੀਤਾ ਜਾਂਦਾ ਅਤੇ ਉਹਨਾਂ ਦਾ ਪਿਸ਼ਾਬ ਤੋਂ ਲੈ ਕੇ ਗੋਹਾ, ਠੀਕ ਹੈ ਜੀ, ਉਹ ਸਾਰਾ ਕੁਛ ਵੇਚਿਆ ਜਾਂਦਾ ਜੀ। ਜਦੋਂ ਤੱਕ ਤਾਂ ਕੁਛ ਮਿਲਦਾ ਜੀ ਉਦੋਂ ਤੱਕ ਤਾਂ ਇਨਸਾਨ ਠੀਕ ਹੈ, ਜਦੋਂ ਨਹੀਂ ਮਿਲਦਾ ਜੀ ਫਿਰ ਅਸੀਂ ਮੁਨਕਰ ਹੋ ਜਾਂਦੇ ਹਾਂ ਜੀ। ਇਹੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਗਊਸ਼ਾਲਾ ਦੇ ਮਾਪਦੰਡ, ਗਊਸ਼ਾਲਾ ਦਾ ਕ੍ਰਾਈਟੀਰੀਆ ਕੀ ਹੈ, ਜਿਹੜਾ ਸਾਡਾ ਟੈਕਸ ਜਾਂਦਾ ਉਹਦਾ ਹਿਸਾਬ ਕਿਤਾਬ ਕੀ ਹੈ, ਉਹ ਸਾਰਾ ਕੁਛ ਜਿਹੜਾ ਪਬਲਿਕਲੀ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਅਸੀਂ ਕਾਊ ਸੈਕਸ ਪੇ ਕਰਦੇ ਹਾਂ ਉਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ, ਸਟੇਟ ਗੌਰਮੈਂਟ ਦੀ ਬਣਦੀ ਹੈ ਕਿ ਸੈਂਟਰ ਗੌਰਮੈਂਟ ਦੀ ਬਣਦੀ ਹੈ ਜੀ, ਜਾਂ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਇਹ ਤੈਅ ਕੀਤਾ ਜਾਵੇ। ਔਰ ਮੈਂ ਗੱਲ ਰੱਖੀ ਹੈ ਕਿ ਗਊ ਮਾਤਾ ਨੂੰ ਅਸੀਂ ਸਾਡੇ ਧਰਮ ਦੇ ਵਿੱਚ ਬਹੁਤ ਉੱਚਾ ਮਾਣ ਸਤਿਕਾਰ ਅਸੀਂ ਕਰਦੇ ਹਾਂ ਕਿ ਗਊ ਮਾਤਾ ਨੂੰ ਅਸੀਂ ਪੂਰੇ ਦੇਸ਼ ਦੇ ਵਿੱਚ ਜਿਵੇਂ ਮੈਂ ਰਾਸ਼ਟਰੀ ਜਾਨਵਰ ਹੈ ਜੀ, ਕੋਈ ਇਸ ਤਰ੍ਹਾਂ ਦਾ ਕੋਈ ਅਹੁਦਾ ਦੇ ਕੇ, ਕੋਈ ਸਪੈਸ਼ਲ ਕਾਨੂੰਨ ਬਣਾ ਕੇ ਉਹਦੀ ਰੱਖ ਰਖਾਅ ਲਈ ਉਹਦੀ ਜ਼ਿੰਮੇਵਾਰੀ ਅਸੀਂ ਅਦਾ ਕਰੀਏ, ਤਾਂ ਕਿ ਜਿੰਨੀ ਦੇਰ ਗਊ ਮਾਤਾ ਢੱਠੇ ਜਿਉਂਦੇ ਰਹਿੰਦੇ ਨੇ, ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਸੇਵਾ ਜਾਂ ਸਾਂਭ ਸੰਭਾਲ ਕੀਤੀ ਜਾ ਸਕੇ। ਇਹ ਮੰਗ ਮੈਂ ਕੇਂਦਰ ਸਰਕਾਰ ਤੋਂ, ਮੁੱਖ ਮੰਤਰੀ ਪੰਜਾਬ ਹੋਰਾਂ ਨੂੰ ਵੀ ਬੇਨਤੀ ਕੀਤੀ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਕਿ ਜ਼ਰੂਰ ਇਹ 'ਤੇ ਕੋਈ ਨਾ ਕੋਈ ਗੌਰ ਕੀਤੀ ਜਾਵੇ।
ਜੀ, ਕੋਈ ਚਿੱਠੀ ਲਿਖੀ ਹੈ ਤੁਸੀਂ? ਕਿਉਂਕਿ ਗਊ ਸੇਵਾ ਕਮਿਸ਼ਨ ਆਲਰੇਡੀ ਗਵਰਨਰ ਨੂੰ ਕਈ ਵਾਰੀ ਮੈਮੋਰੈਂਡਮ ਦੇ ਚੁੱਕਿਆ ਇਸ ਮੈਟਰ ਤੇ।
ਮੈਂ ਇਹ ਚਿੱਠੀ ਜੀ ਮੁੱਖ ਮੰਤਰੀ ਸਾਹਿਬ ਪੰਜਾਬ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਜ਼ਰੂਰ ਲਿਖੂੰਗਾ ਜੀ ਹੁਣ, ਔਰ ਉਹਨਾਂ ਨੂੰ ਮੈਂ ਫੈਕਟ ਵੀ ਦੱਸੂੰਗਾ, ਖਬਰਾਂ ਵੀ ਭੇਜੂੰਗਾ, ਵੀਡੀਓਜ਼ ਵੀ ਭੇਜੂੰਗਾ, ਕਿੱਥੇ ਕਿੱਥੇ ਐਕਸੀਡੈਂਟ ਹੋ ਗਏ, ਕਿੰਨਾ ਨੁਕਸਾਨ ਹੁੰਦਾ, ਤਾਂ ਕਿ ਇਹਦੇ 'ਤੇ ਜ਼ਰੂਰ ਕੋਈ ਨਾ ਕੋਈ ਗੰਭੀਰਤਾ ਦਿਖਾ ਕੇ ਕਾਨੂੰਨ ਤਾਂ ਜ਼ਰੂਰ ਆ, ਪਰ ਇਹਨੂੰ ਸਖਤ ਕੀਤਾ ਜਾਵੇ ਔਰ ਅਕਾਊਂਟੇਬਿਲਟੀ ਜ਼ਰੂਰ ਤੈਅ ਕੀਤੀ ਜਾਵੇ ਕਿ ਦੁੱਧ ਪੀਣ ਤੋਂ ਪਹਿਲਾਂ ਕੌਣ ਜ਼ਿੰਮੇਵਾਰ ਆ, ਦੁੱਧ ਪੀਣ ਤੋਂ ਬਾਅਦ ਉਹਦੀ ਜ਼ਿੰਮੇਵਾਰੀ ਕੌਣ ਨਿਭਾਏਗਾ, ਇਹ ਤੈਅ ਹੋਣਾ ਚਾਹੀਦਾ। ਔਰ ਗਊ ਸਾਡੀ ਮਾਂ ਹੈ ਜੀ, ਅਸੀਂ ਸਤਿਕਾਰ ਕਰਦੇ ਹਾਂ ਔਰ ਗਊ ਮਾਤਾ ਦਾ ਸਤਿਕਾਰ ਬਿਲਕੁਲ ਪ੍ਰੋਪਰ ਤਰੀਕੇ ਨਾਲ ਹੋਣਾ ਚਾਹੀਦਾ ਜੀ।
ਹਾਊਸ ਦੇ ਵਿੱਚ ਤੁਹਾਡੇ ਇਸ ਸਵਾਲ ਤੇ ਤੁਹਾਡੇ ਸਾਥੀ ਕਿੰਨੇ ਕੁ ਇਸ ਤੇ ਸਹਿਮਤ ਨਜ਼ਰ ਆਏ ਜਾਂ ਕਿੰਨਿਆਂ ਕੁ ਨੇ ਮੰਗ ਕੀਤੀ ਕਿ ਇਹ ਚੀਜ਼ ਹੋਣੀ ਚਾਹੀਦੀ ਹੈ?
ਦੇਖੋ, ਜ਼ੀਰੋ ਆਵਰ 'ਚ ਇਕੱਲੇ ਇਕੱਲੇ ਨੂੰ ਟਾਈਮ ਮਿਲਦਾ, ਹਰ ਬੰਦਾ ਆਪਣੇ ਆਪਣੇ ਹਲਕੇ ਦੀ ਗੱਲ ਜਾਂ ਪੰਜਾਬ ਦੀ ਗੱਲ ਕਰਦਾ। ਮੈਂ ਆਪਣੀ ਗੱਲ ਰੱਖੀ ਹੈ, ਤਕਰੀਬਨ ਮੈਂ ਉਮੀਦ ਕਰਦਾ ਕਿ ਸਾਰੇ ਸਹਿਮਤ ਨੇ ਇਸ ਗੱਲ 'ਤੇ ਜੀ, ਹੋਣਾ ਚਾਹੀਦਾ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚੋਂ ਜਾਂ ਸਾਡੇ ਰਿਸ਼ਤੇਦਾਰੀ ਦੇ ਵਿੱਚੋਂ, ਸਾਡੇ ਪਿੰਡ 'ਚੋਂ ਜਾਂ ਸਾਡੇ ਸ਼ਹਿਰ 'ਚੋਂ ਰੋਜ਼ ਘਟਨਾਵਾਂ ਹੁੰਦੀਆਂ ਨੇ ਜੀ। ਸਾਨੂੰ ਵੀ ਦੁੱਖ ਹੁੰਦਾ ਜੀ, ਅਸੀਂ ਵੀ ਦੁੱਖ ਦੀ ਘੜੀ ਜਾਂਦੇ ਹਾਂ ਜੀ। ਅਸੀਂ ਬੇਬਸ ਹਾਂ ਜੀ, ਕਰ ਹੀ ਨਹੀਂ ਸਕਦੇ ਕੁਛ। ਅਸੀਂ ਕੀ ਕਰ ਸਕਦੇ ਹਾਂ ਜੀ? ਅਵਾਰਾ ਪਸ਼ੂ ਨੂੰ ਅਸੀਂ ਕੀ ਕਹੀਏ ਵੀ ਹੁਣ ਅਵਾਰਾ ਪਸ਼ੂ ਅਸੀਂ ਬੰਦ ਕਰਾ ਦਿਆਂਗੇ ਜੀ? ਪਰ ਬੰਦ ਕੌਣ ਕਰੂਗਾ ਜੀ? ਕਾਨੂੰਨ ਦੇ ਮੁਤਾਬਕ ਹੀ ਬੰਦ ਹੋਣੇ ਨਾ ਜੀ। ਕਾਨੂੰਨ ਸਾਡਾ ਲਚਕੀਲਾ, ਕਾਨੂੰਨ ਸਖਤ।
ਸਰਕਾਰ ਵੀ ਤੁਹਾਡੀ ਹੈ, ਤੁਸੀਂ ਉਹਨਾਂ ਨੂੰ ਫਿਰ ਕੁਛ।
ਬਿਲਕੁਲ ਜੀ, ਮੈਂ ਉਹੀ ਤਾਂ ਗੱਲ ਕਹਿਣਾ ਜੀ, ਜੇ ਸਰਕਾਰ ਦੇ ਵਿੱਚ ਮੈਨੂੰ ਵੋਟਾਂ ਪਾ ਕੇ ਨੁਮਾਇੰਦਾ ਚੁਣਿਆ ਤਾਂ ਮੈਂ ਉਹਦੇ ਬਿਹਾਫ 'ਤੇ ਗੱਲ ਕਰ ਰਿਹਾ ਨਾ ਜੀ ਕਿ ਸਰਕਾਰ ਨੂੰ ਸਖਤੀ ਨਾਲ ਇਹ 'ਤੇ ਕਾਨੂੰਨ ਬਣਾ ਕੇ ਇਹਦੀ ਇੰਪਲੀਮੈਂਟੇਸ਼ਨ ਔਰ ਇਹਦੇ 'ਤੇ ਅਕਾਊਂਟੇਬਿਲਟੀ ਤੈਅ ਕਰਨੀ ਚਾਹੀਦੀ ਹੈ, ਚਾਹੇ ਉਹ ਨਗਰ ਪੰਚਾਇਤਾਂ ਨੇ, ਨਗਰ ਕੌਂਸਲ ਨੇ, ਕਾਰਪੋਰੇਸ਼ਨ ਨੇ, ਪਿੰਡ ਦੀਆਂ ਪੰਚਾਇਤਾਂ ਨੇ, ਜਾਂ ਸੜਕ ਦੇ ਉੱਪਰ ਜਿਹੜੇ ਅਵਾਰਾ ਪਸ਼ੂ ਤੁਰੇ ਜਾਂਦੇ ਆ, ਉੱਥੇ ਉਹ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਜੀ ਕਿ ਇੱਕ ਆਮ ਸੜਕ 'ਤੇ ਜਾਂਦੇ ਇਨਸਾਨ ਦੀ ਜ਼ਿੰਦਗੀ ਦੀ ਕੀਮਤ ਕੀ ਹੈ ਜੀ। ਠੀਕ ਹੈ ਨਾ? ਇਹ ਉਹੀ ਬੰਦਾ ਜਾਣ ਸਕਦਾ ਜਿਹਦੇ ਘਰ ਦਾ ਚਲੇ ਗਿਆ ਜੀ, ਜਿਹਦਾ ਨੌਜਵਾਨ ਬੱਚਾ ਚਲੇ ਗਿਆ, ਜਿਹਦਾ ਬਜ਼ੁਰਗ ਚਲੇ ਗਿਆ ਜੀ, ਜਾਂ ਜਿਹਦੇ ਕਿਸਾਨ ਦੀ ਫਸਲ ਤਬਾਹ ਹੋ ਗਈ, ਉਹੀ ਦੱਸ ਸਕਦਾ ਨਾ ਜੀ। ਇਸ ਚੀਜ਼ ਲਈ ਜ਼ਰੂਰੀ ਹੈ ਕਿ ਸਰਕਾਰ ਜਿਹੜੀ ਆ ਇਹ ਗੱਲ ਨੂੰ ਬਿਲਕੁਲ ਤੈਅ ਕਰੇ ਔਰ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਪੂਰੇ ਦੇਸ਼ ਦੇ ਵਿੱਚ ਇਹ ਕਾਨੂੰਨ ਬਣੇ ਔਰ ਗਊ ਮਾਤਾ ਨੂੰ ਬਣਦਾ ਮਾਣ ਸਤਿਕਾਰ ਮਿਲੇ ਔਰ ਗਊ ਮਾਤਾ ਦੀ ਰੱਖ ਰਖਾਅ ਲਈ ਪ੍ਰੋਪਰ ਤਰੀਕੇ ਨਾਲ ਜ਼ਿੰਮੇਵਾਰ ਵਿਅਕਤੀਆਂ ਨੂੰ ਜਾਂ ਉਹ ਸੰਸਥਾਵਾਂ ਨੂੰ ਪ੍ਰੋਪਰ ਤਰੀਕੇ ਨਾਲ ਉਹਨਾਂ ਦਾ ਜ਼ਿੰਮੇਵਾਰੀ ਜਿਹੜੀ ਉਹ ਤੈਅ ਕੀਤੀ ਜਾਵੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਨਾਭਾ ਤੋਂ ਵਿਧਾਇਕ ਦੇਵ ਮਾਨ। ਸਾਫ਼ ਤੌਰ ਤੇ ਹਾਊਸ ਦੇ ਵਿੱਚ ਇਹ ਆਪਣੀ ਸਰਕਾਰ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਗਊ ਨੂੰ ਜਿਹੜਾ ਹੈਗਾ ਉਹ ਰਾਸ਼ਟਰੀ ਪਸ਼ੂ ਜਿਹੜਾ ਹੈਗਾ ਉਹ ਘੋਸ਼ਿਤ ਕੀਤਾ ਜਾਵੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਗਊ ਸੇਵਾ ਕਮਿਸ਼ਨ ਵੱਲੋਂ ਪਹਿਲਾਂ ਵੀ ਰਾਜਪਾਲ ਨੂੰ ਕਈ ਮੈਮੋਰੈਂਡਮ ਇਸ ਮਸਲੇ ਦੇ ਵਿੱਚ ਦਿੱਤੇ ਜਾ ਚੁੱਕੇ ਨੇ। ਹੁਣ ਵੇਖਣਾ ਹੋਵੇਗਾ ਕਿ ਭਗਵੰਤ ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਦੇਵ ਮਾਨ ਦੀ, ਆਪਣੇ ਵਿਧਾਇਕ ਦੀ ਗੱਲ ਨੂੰ ਕਿੰਨਾ ਕੁ ਸੁਣਦੀ ਹੈ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।